ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ SWARAJ ਸੱਤ ਸੌ ਚੁਤਾਲੀ F E ਤੇ ਇਹ ਮਾਡਲ ਹੈਗਾ ਦੋ ਹਜ਼ਾਰ ਅੱਠ ਤੇ ਕੰਡੀਸ਼ਨ ਪੱਖੋਂ ਐਨ ਪੂਰਾ ਵਧੀਆ ਪਿਆ ਹੈਗਾ ਤੇ ਇੰਜਨ ਗੇਅਰ ਐਨ ਪੂਰੇ ਓਕੇ ਆ। ਤੇ ਤੁਹਾਨੂੰ ਅੰਦਰੋਂ ਵੀ ਦਿਖਾਉਣੇ ਆ, ਨਟ ਵਗੈਰਾ ਸਾਰੇ ਨਾਲ ਦੇ ਲੱਗੇ ਹੋਇਆ, ਕੋਈ ਚਾਬੀ ਬਾਨਾ ਵੀ ਨਹੀਂ ਲੱਗਿਆ ਹੋਇਆ ਤੇ ਵਧੀਆ ਨਾਲ ਦਾ ਹੈਗਾ। ਤੇ ਪੰਪ ਵਗੈਰਾ ਐਨ ਪੂਰਾ ਵਧੀਆ ਸੀਲ ਪਿਆ ਹੈਗਾ ਤੇ ਐਨ ਹਿੱਸੇ ਵਗੈਰਾ ਤੇ ਕਿਤੇ ਪਾਸੇ ਵੀ ਪੇਂਟ ਨਹੀਂ ਹੈਗਾ। ਆ ਦੇਖੋ, ਜਿੱਦਾਂ ਵੀ ਦਾਗ ਹੈਗੇ ਨੇ ਉਦਾਂ ਹੀ ਨੇ। ਟਾਇਰ ਮੂਹਰਲੇ ਹੈਗੇ ਨੇ ਚਾਲੀ ਪੰਜਾਹ ਪੈਸੇ, ਪਿਛਲੇ ਹੈਗੇ ਨੇ ਸੱਤਰ ਅੱਸੀ ਪੈਸੇ। ਗਰਾਟਾਂ ਦੇ ਵਿੱਚੋਂ ਟਰੈਕਟਰ ਐਨ ਪੂਰਾ ਵਧੀਆ ਸਾਫ਼ ਹੈਗਾ। ਰਿੰਬਾਂ ਦਾ ਟਰੈਕਟਰ ਵੀ ਪੂਰਾ ਐਨ ਵਧੀਆ ਚੰਗਾ ਪਿਆ ਹੈਗਾ। ਤੇ ਜਿਹੜੇ ਜੀ ਆਹ ਸਟਿੱਕਰ ਨੇ, ਇਹ ਨਾਲ ਦੇ ਨੇ ਤੇ ਕਿਸੇ ਟਰੈਕਟਰ ਦੇ ਨਹੀਂ ਹੁੰਦੇ, ਇਹਦੇ ਟਰੈਕਟਰ ਦੇ ਜੇ ਬਿਲਕੁਲ ਨਾਲ ਦੇ ਨੇ। ਤੇ ਜੇ ਅੱਠ ਮਾਡਲ ਆ ਤੇ ਛਤਰੀ ਵਗੈਰਾ ਐਨ ਪੂਰੀ ਵਧੀਆ ਲੱਗੀ ਹੋਈ ਆ। ਕੰਡੀਸ਼ਨ ਪੱਖੋਂ ਪੂਰਾ ਵਧੀਆ, ਇੰਜਨ ਗੇਅਰ ਦਾ ਪੂਰਾ ਵਧੀਆ ਹੈਗਾ। ਤੇ ਪਿੱਛੋਂ ਵੀ ਤੁਹਾਨੂੰ ਕੰਡੀਸ਼ਨ ਦੋਨਾਂ ਇੰਡੀਕੇਟਰਾਂ ਤੇ ਲਾਈਟਾਂ ਤੇ ਜਾਲੀਆਂ ਵਗੈਰਾ ਪੂਰਾ ਵਧੀਆ ਲੱਗੀਆਂ ਹੋਈਆਂ ਨੇ। ਪਿੱਛੋਂ ਕੰਡੀਸ਼ਨ ਵੀ ਪੂਰੀ ਵਧੀਆ ਪਈ ਆ ਤੇ ਹੁੱਕ ਵਗੈਰਾ ਐਨ ਪੂਰੀ ਵਧੀਆ ਮਜ਼ਬੂਤ ਹੈ। ਤੇ ਬਾਕੀ ਜਿਨ੍ਹਾਂ ਨੇ ਵੀ ਲੈਣਾ ਤਾਂ ਉੱਪਰ ਟਾਈਟਲ ਦੇ ਵਿੱਚ ਨੰਬਰ ਚੱਲੀ ਜਾਂਦਾ ਹੈਗਾ। ਤੇ ਸੋਮਵਾਰ ਨੂੰ ਵੈਸੇ ਇਹ ਮੰਡੀ ਦੇ ਵਿੱਚ ਆ ਟਰੈਕਟਰ। ਤੇ ਦੇਖੋ, ਇੱਧਰ ਵੀ ਸਟਿੱਕਰ ਆ ਜਿਹੜਾ, ਆਹ ਸਟਿੱਕਰ ਇਹ ਵੀ ਨਾਲ ਦੇ ਨੇ। ਤੇ ਇੱਧਰ ਤੁਹਾਨੂੰ ਸਾਰੇ ਸੀਟ ਵਗੈਰਾ ਸਾਰੀ ਦਿਖਾਉਂਦੇ, ਬੈਟਰੀ ਪੂਰੀ ਵਧੀਆ ਵੀ ਪਈ ਆ। ਤੇ ਜਿਨ੍ਹਾਂ ਨੇ ਵੀ ਲੈਣਾ SWARAJ ਸੱਤ ਸੌ ਚੁਤਾਲੀ F E ਤੇ ਮਾਡਲ ਹੈਗਾ ਦੋ ਹਜ਼ਾਰ ਅੱਠ ਤੇ ਨੰਬਰ ਟਾਈਟਲ ਦੇ ਵਿੱਚ ਚੱਲੀ ਜਾਂਦਾ ਬਾਈ ਗੁਰਲਾਲ ਦਾ। ਸੋਮਵਾਰ ਨੂੰ ਇਹ ਮੰਡੀ ਦੇ ਵਿੱਚ ਹੁੰਦਾ ਹੈਗਾ। ਤੇ ਜਿਨ੍ਹਾਂ ਨੇ ਵੀ ਲੈਣਾ, ਮੰਡੀ ਤੋਂ ਇਲਾਵਾ ਬਾਈ ਦਾ ਪਿੰਡ ਹੈਗਾ ਫਰਵਾਹੀ। ਤੇ ਜਿਨ੍ਹਾਂ ਨੇ ਵੀ ਲੈਣਾ SWARAJ ਸੱਤ ਸੌ ਚੁਤਾਲੀ F E ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਇੰਜਨ ਗੇਅਰ ਦਾ ਪੂਰਾ ਵਧੀਆ ਓਕੇ ਆ। ਤੇ ਟਰੈਕ ਜੇ ਮੰਡੀ ਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ ਤੇ ਬਾਕੀ ਬਾਈ ਨੇ ਡਿਸਕਾਊਂਟ ਕਰਤਾ ਸਿੱਧਾ ਹੀ ਤੀਹ ਹਜ਼ਾਰ ਰੁਪਈਆ। ਤੇ ਇਹ ਟਰੈਕਟਰ ਜੀ ਤੁਹਾਨੂੰ ਤਿੰਨ ਲੱਖ ਪੰਦਰਾਂ ਹਜ਼ਾਰ ਦੇ ਵਿੱਚ ਪੈ ਜਾਊਗਾ। ਤੇ ਜਿਹੜਾ ਮੰਡੀ ਦਾ ਰੇਟ ਆ ਤਿੰਨ ਪੰਤਾਲੀ ਆ। ਤੇ ਬਾਈ ਨੇ ਆਪਣੀ ਵੀਡੀਓ ਜਿਹੜਾ ਦੇਖ ਕੇ ਟਰੈਕਟਰ ਲਊਗਾ, ਉਹਦੇ ਵਾਸਤੇ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਏ ਦਾ। ਐਨ ਪਿੱਛੋਂ ਕੰਡੀਸ਼ਨ ਪੂਰੀ ਵਧੀਆ ਪਈ ਆ, ਟਾਇਰ ਵਗੈਰਾ ਪੂਰੇ ਵਧੀਆ ਪਏ ਨੇ। ਤੇ ਅੱਜ ਇਹ ਮੰਡੀ ਦੇ ਵਿੱਚ ਆਇਆ ਹੋਇਆ ਹੈਗਾ। ਤੇ ਜਿਨ੍ਹਾਂ ਨੇ ਵੀ ਲੈਣਾ SWARAJ ਸੱਤ ਸੌ, ਤੇ ਤੁਹਾਨੂੰ ਇੱਕ ਵਾਰ ਦੁਬਾਰਾ ਫੇਰ ਕੰਡੀਸ਼ਨ ਦਿਖਾਉਣੇ ਆ। ਤੇ ਆਪ ਮੂਹਰੋਂ ਵੀ ਦੇਖ ਲਓ ਜੀ। ਤੇ ਜਿਨ੍ਹਾਂ ਨੇ ਵੀ ਲੈਣਾ ਹੈਗਾ SWARAJ ਸੱਤ ਸੌ ਚੁਤਾਲੀ F E ਤਾਂ ਕਰ ਲਓ ਕੰਟੈਕਟ। ਐਨ ਪੂਰੀ ਵਧੀਆ ਮਗਰਾਟ, ਬੈਂਪਰ ਵਗੈਰਾ ਪੂਰਾ ਵਧੀਆ ਲੱਗਿਆ ਹੋਇਆ ਹੈਗਾ। ਤੇ ਜਿਨ੍ਹਾਂ ਨੇ ਵੀ ਲੈਣਾ ਤਾਂ ਕਰ ਲਿਓ ਕੰਟੈਕਟ। ਤੇ ਇੱਕ ਵਾਰ ਤੁਹਾਨੂੰ ਮੈਂ ਸਾਰਾ ਫਿਰ ਦਿਖਾ ਦੇਣਾ, ਗੇਅਰ ਪੂਰਾ ਵਧੀਆ, ਮੀਟਰ ਮੂਟਰ। ਤੇ ਜੇ ਇਹ ਆਪਾਂ ਤੁਹਾਨੂੰ ਘੰਟੇ ਵੀ ਦੱਸ ਦਿੰਦੇ ਹਾਂ ਵੀ ਕਿੰਨੇ ਚੱਲਿਆ ਹੋਇਆ ਹੈਗਾ। ਤੇ ਤੇ ਆਪਣੇ ਇਹ ਦੇਖ ਲਓ ਜੀ ਮੀਟਰ, ਮਤਲਬ ਤਰਤਾਲੀ ਸੌ ਕੁਛ ਘੰਟੇ ਚੱਲਿਆ ਹੋਇਆ ਹੈਗਾ। ਤੇ ਪੂਰੀ ਸਹਿਨ ਪੂਰਾ ਵਧੀਆ ਪਿਆ ਹੈਗਾ ਤੇ ਉੱਪਰੋਂ ਵੀ ਕੰਡੀਸ਼ਨ ਐਨ ਪੂਰੀ ਵਧੀਆ ਪਈ ਆ ਸੋ ਸਾਰੀ। ਤੇ ਜਿਨ੍ਹਾਂ ਨੇ ਲੈਣਾ ਤੇ ਕਰ ਲਿਓ ਕੰਟੈਕਟ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ, ਮਿਹਰਬਾਨੀ। ਤੇ ਆਪਣੇ ਪੇਜ ਨੂੰ ਕਰ ਲਓ ਫੋਲੋ, YouTube channel ਨੂੰ ਕਰ ਲਓ ਸਬਸਕ੍ਰਾਈਬ।